ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੇ ਉਪਰਾਲਾ ਸਦਕਾ ਮੁਕਤਸਰ ਦੀ ਜਿਹੜੀ ਸੱਤਾਂ ਅੱਠਾਂ ਮਹੀਨਿਆਂ ਬਾਅਦ ਮਿਊਨਿਸਪਲ ਕਮੇਟੀ ਦੀ ਮੀਟਿੰਗ ਹੋ ਸਕੀ। ਔਰ ਮੈਂ ਡਿਪਟੀ ਸਾਹਿਬ ਦਾ ਧੰਨਵਾਦ ਕਰਦਾ, ਤਾਂ ਡਿਪਟੀ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਉਪਰਾਲਾ ਸਦਕਾ ਮਤਲਬ ਕਿ ਇਹ ਮੀਟਿੰਗ ਨੇਪਰੇ ਚੜ੍ਹੀ ਤੇ ਜਿਹੜੇ ਸ਼ਹਿਰ ਦੇ ਵਿੱਚ ਮਿਊਨਿਸਪਲ ਕਮੇਟੀ ਕੋਲੇ ਕੋਈ ਅਠਾਈ ਤੀਹ ਕਰੋੜ ਦੇ ਅ, ਕਰੀਬ ਕਈ ਸਾਲਾਂ ਤੋਂ ਪਏ ਅ, ਜਿਹੜੇ ਪੈਸੇ ਆ, ਉਹ ਲੋਕਾਂ ਦੀ ਸੇਵਾ ਵਿੱਚ ਲੱਗਣ ਵਿੱਚ ਅੱਜ ਉਮੀਦ ਬਣੀ ਹੈ ਕਿ ਉਹ ਲੋਕਾਂ ਦੇ ਜਿਹੜੇ ਬਾਹਲੇ ਨਹੀਂ ਤਾਂ ਥੋੜ੍ਹੇ ਜਿਹੜੇ ਸੀਵਰ ਦਾ ਸੁਧਾਰ ਹੋਊਗਾ, ਕੁਛ ਹੋਰ ਹੋਊਗਾ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਮੈਂ ਇਹ ਇਹਦੇ ਦੌਰਾਨ ਸਾਰੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ, ਅ, ਸਾਰੇ ਮੈਂਬਰ ਸਾਹਿਬਾਨ, ਕਿਸੇ ਵੀ ਪਾਰਟੀ ਨਾਲ ਸੰਬੰਧ ਹੈ, ਸਾਰਿਆਂ ਦਾ ਧੰਨਵਾਦ ਕਰਨਾ ਕਿ ਇਸ ਮੀਟਿੰਗ ਦਾ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਆਦੇਸ਼ਾਂ ਮੁਤਾਬਕ ਪਾਲਣਾ ਕੀਤੀ ਤੇ ਸ਼ਹਿਰ ਦੇ ਕੰਮਾਂ ਲਈ ਜਿਹੜੀ ਮੀਟਿੰਗ ਸਫਲ ਹੋਈ ਹੈ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਅ, ਸਾਰੀ ਕਮੇਟੀ ਨੂੰ ਇਸੇ ਤਰ੍ਹਾਂ ਚਲਾਵੇ ਕਿ ਸ਼ਹਿਰ ਦੇ ਵਿਕਾਸ ਲਈ ਚੱਲ ਸਕੇ। ਮੈਂ ਇਹਦੇ ਵਿੱਚ ਪ੍ਰਧਾਨ ਜੀ ਹਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਘੱਟੋ ਘੱਟ ਮਹੀਨੇ ਦੇ ਵਿੱਚ ਇੱਕ ਮਿਊਨਿਸਪਲ ਕਮੇਟੀ ਦੀ ਮੀਟਿੰਗ ਜ਼ਰੂਰ ਬੁਲਾ ਲਈ ਜਾਵੇ, ਕਿਉਂਕਿ ਜਿਹੜੇ ਮੈਂਬਰ ਸਾਹਿਬਾਨ ਮੈਂਬਰ ਬਣੇ ਹੈ, ਉਹਨਾਂ ਨੂੰ ਇਹ ਜ਼ਰੂਰ ਲੱਗੇ ਕਿ ਅਸੀਂ ਮੈਂਬਰ ਹੈਗੇ ਹਾਂ। ਜਦੋਂ ਅੱਠਾਂ ਜਾਂ ਨੌਵਾਂ ਮਹੀਨਿਆਂ ਬਾਅਦ ਮੀਟਿੰਗ ਹੁੰਦੀ ਹੈ ਤਾਂ ਉਹ ਜਿਹੜੀ ਮੈਂਬਰ ਸਾਹਿਬਾਨ ਵੀ ਭੁੱਲ ਜਾਂਦੇ ਕਿ ਅਸੀਂ ਮਿਊਨਿਸਪਲ ਕਮੇਟੀ ਦੇ ਮੈਂਬਰ ਹਾਂ, ਤੇ ਲੋਕਾਂ ਨੇ ਤਾਂ ਭੁੱਲਣਾ ਹੀ ਹੈ ਜਿਨ੍ਹਾਂ ਦੇ ਕੰਮ ਰੁਕੇ ਪਏ ਹੈ। ਮੈਂ ਦੁਬਾਰਾ ਤੋਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਹਾਊਸ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਮਤੇ ਪਾਸ ਕਰਕੇ ਸ਼ਹਿਰ ਦੇ ਕਈ ਥਾਵਾਂ ਦੇ ਸੀਵਰਾਂ ਲਈ, ਕਈ ਥਾਵਾਂ ਦੀਆਂ ਗਲੀਆਂ ਲਈ, ਕਈ ਸੜਕਾਂ ਲਈ ਮਤੇ ਪਾਸ ਕੀਤੇ। ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਬਿਨਾਂ ਕਿਸੇ ਡਿੱਕੇ ਤੋਂ ਅਗਾਂਹ ਜਿਹੜੇ ਅਸੀਂ ਇਹ ਕੰਮ ਕਰਾ ਸਕੀਏ ਤੇ ਸ਼ਹਿਰ ਦਾ ਸੁਧਾਰ ਕਰ ਸਕੀਏ। ਇੰਨਾ ਹੀ ਕਹਿੰਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੈ, ਜੈ ਭਾਰਤ। ਵੇਖੋ ਜੀ, ਜਿਹੜੀ ਮਿਊਨਿਸਪਲ ਕਮੇਟੀ ਹੈ, ਇਹ ਲੋਕਲ ਬਾਡੀ ਗੌਰਮੈਂਟ ਕਹਿੰਦੇ ਇਹਨੂੰ। ਆਮ ਸ਼ਹਿਰ ਸ਼ਹਿਰੀ ਦੀ ਸਮਝ ਵਿੱਚ ਨਹੀਂ ਆਉਂਦਾ। ਲੋਕਲ ਬਾਡੀ ਗੌਰਮੈਂਟ ਹੈ ਜਿਹੜੀ, ਮਤਲਬ ਕਿ ਸਥਾਨਕ ਸਰਕਾਰਾਂ। ਜਦੋਂ ਇਹਦੇ ਤੁਸੀਂ ਮੇਨ ਦਫ਼ਤਰ ਦੇ ਵਿੱਚ ਜਾਂਦੇ ਆ, ਉਹਦੇ ਉੱਤੇ ਵੀ ਸਥਾਨਕ ਸਰਕਾਰਾਂ ਹੈ। ਇਹਦਾ ਸਾਰਾ ਕੁਝ ਹਾਊਸ ਦੇ ਵਿੱਚੋਂ ਅ, ਪ੍ਰਧਾਨ ਜੀ ਦੀ ਅ, ਰਜ਼ਾਮੰਦੀ ਨਾਲ, ਮੈਂਬਰ ਸਾਹਿਬਾਨ ਦੀ ਰਜ਼ਾਮੰਦੀ ਨਾਲ, ਅ, ਇੱਕ ਐਮਐਲਏ ਵੀ ਜਿਹੜਾ ਮੈਂਬਰ ਹੁੰਦਾ ਉਹਦਾ, ਉਹ ਇੱਕ ਮੈਂਬਰ ਤੋਂ ਵੱਧ ਉਹਦੀ ਕੋਈ ਇਹਦੇ 'ਚ ਸ਼ਮੂਲੀਅਤ ਨਹੀਂ ਹੁੰਦੀ, ਮੈਂਬਰ ਹੁੰਦਾ। ਉਹ ਸਾਰੀ ਹੀ ਸਾਰੀ ਪ੍ਰਧਾਨ ਜੀ ਹਰਾਂ ਦੀ ਤੇ ਮੈਂਬਰ ਸਾਹਿਬਾਨ ਦੇ ਮਤੇ ਪਾਸ ਕਰਨ ਤੇ ਹੋਣਾ ਹੁੰਦਾ। ਮੈਂ ਚਲੋ ਜਿੰਨਾ ਦੇਰ ਆਏ ਦਰੁਸਤ ਆਏ, ਦੋ ਸਾਲ ਜਾਂ ਤਿੰਨ ਸਾਲ ਇਹ ਜਿਹੜੇ ਫੰਡ ਪਏ ਰਹੇ, ਸ਼ਹਿਰ ਵਾਸੀਆਂ ਨੇ ਨਰਕ ਵੀ ਭੋਗਿਆ, ਪਰ ਮੈਂ ਅੱਜ ਵੀ ਸਾਰੇ ਪ੍ਰਧਾਨ ਜੀ ਹਰਾਂ ਦਾ, ਸਾਰੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮਤੇ ਪਾਸ ਕਰਕੇ ਪ੍ਰਧਾਨ ਜੀ ਨੇ ਇਹਦੀ ਸਹਿਮਤੀ ਦਿੱਤੀ। ਤੇ ਅੱਜ ਡੀਸੀ ਸਾਹਿਬ ਦਾ ਸਭ ਤੋਂ ਵੱਧ ਧੰਨਵਾਦ ਕਰਦਾ ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਇਹ ਮੀਟਿੰਗ ਸਫਲ ਹੋ ਸਕੀ। ਸਰਕਾਰ ਇਹਦੇ ਲਈ ਵਚਨਬੱਧ ਹੈ ਕਿ ਗੈਰ ਕਾਨੂੰਨੀ ਕਲੋਨੀਆਂ ਦੇ ਹਰ ਤਰ੍ਹਾਂ ਦੀ ਸਖਤੀ ਨਾਲ ਨਿਬੜਿਆ ਜਾਊਗਾ। ਜੇ ਕਿਤੇ ਹੁੰਦੀਆਂ, ਜਿਹੜੀਆਂ ਹੋ ਰਹੀਆਂ ਜਾਂ ਹੁੰਦੀਆਂ, ਉਹਨਾਂ ਨੂੰ ਰੋਕਿਆ ਜਾਊਗਾ। ਤੇ ਜੇ ਕੋਈ ਫੀਸਾਂ ਆਪਦੀਆਂ ਭਰਾ ਰਹੇ ਹੈ ਕਲੋਨੀ ਬਣਾ ਕੇ, ਮੈਂ ਤਾਂ ਇਹ ਵੀ ਕਹੂੰਗਾ ਕਿ ਜਿਹੜੇ ਅ, ਗਾਹਕ ਹੈ ਜਿਹੜਾ, ਜਿਹਨੂੰ ਆਪਾਂ ਇਨਵੈਸਟਰ ਕਹਿ ਦਿੰਦੇ ਜਾਂ ਜਿਹੜਾ ਕੋਈ ਮਕਾਨ ਬਣਾਉਣ ਵਾਲਾ ਬੰਦਾ ਲੈਣਾ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਜਿਹੜੇ ਕਲੋਨੀ ਜਿਹੜੀ ਪਾਸ ਆ ਉਹਦੇ ਵਿੱਚ ਲੈਣ, ਕਿਉਂਕਿ ਉਹਨਾਂ ਨੂੰ ਸਹੂਲਤਾਂ ਮਿਲ ਸਕਣ।
Thank you sir. ਇੱਕ ਅੱਜ ਮੀਟਿੰਗ ਸੀ।
ਨਹੀਂ, ਕਈ ਪ੍ਰੋਬਲਮਾਂ ਆ ਗਈਆਂ ਸੀਗੀਆਂ, ਕਈ ਐਸਟੀਮੇਟ ਬਣਾਉਣੇ ਸੀਗੇ, ਕਿਉਂਕਿ ਐਸਟੀਮੇਟ ਆਨਲਾਈਨ ਤੇ ਬਣਦੇ ਆ। ਅਸੀਂ ਤਾਂ ਪਹਿਲਾਂ ਧੰਨਵਾਦੀ ਹਾਂ ਡੀ ਸਾਹਿਬ ਦਾ, ਜਿਹੜੇ ਲਾਸਟ ਮੰਥ ਮੀਟਿੰਗ ਬੁਲਾਈ ਸੀਗੀ, ਸਾਰੇ ਐਮਸੀ ਵਿੱਚ ਸੁਦਾਨ ਸੀ ਉੱਥੇ ਸੀਗੇ, ਉੱਥੇ ਫੈਸਲਾ ਹੋਇਆ ਸੀ ਚਲੋ ਜਿਵੇਂ ਜਿਵੇਂ ਕਿਸੇ ਐਸਟੀਮੇਟ ਉਹ ਬਣਾਏ ਜਾਣ ਤੇ ਹਾਊਸ ਵਿੱਚ ਪਾਸ ਕੀਤੇ ਜਾਣ। ਕੋਈ ਰਹਿ ਵੀ ਗਏ ਐਮਸੀ ਦੇ, ਉਹ ਵੀ ਅੱਜ ਅਸੀਂ ਪਾ ਦਿਆ ਹਾਊਸ ਵਿੱਚ ਪਾਸ ਕਰ ਕਰਨ ਲੱਗੇ ਆ ਚੱਲਦੀ ਮੀਟਿੰਗ ਵਿੱਚ। ਸੋ ਇਸ ਪਿੱਛੇ ਟਾਈਮ ਲੱਗ ਗਿਆ, ਤਾਂ ਐਸਟੀਮੇਟ ਬੜੇ ਲੰਬੇ, ਕਮ ਸੇ ਵੀਹ ਕਰੋੜ ਦੇ ਕੰਮ ਅੱਜ ਤੇ ਟਾਈਮ ਤਾਂ ਲੱਗਦਾ ਹੀ ਹੈ ਜੀ, ਉਸ 'ਤੇ ਐਸਟੀਮੇਟ ਬਣਾਉਣ ਟਾਈਮ ਲੱਗ ਗਿਆ। ਸੋ ਇਸ ਪਿੱਛੇ ਹੁਣ ਅਸੀਂ ਉਹ ਕਰਤਾ ਨੂੰ ਕੰਮ ਸ਼ੁਰੂ ਹੋ ਜੀ ਕਰਾਵਾਂਗੇ।
ਸਰ, ਜਿਹੜੇ ਫੰਡ ਪਏ ਆ ਖਰਚੇ ਜਾਣਗੇ ਆਉਂਦੇ ਦਿਨਾਂ 'ਚ ਕਿ ਐਜ਼ it is ਐਂ ਹੀ ਰਹਿ ਜਾਣਗੇ?
ਨਹੀਂ, ਦੇਖੋ ਪ- ਪ- ਕੰਮ ਸ਼ੁਰੂ ਕਰਾਵਾਂਗੇ, ਖਰਚਾ ਖਰਚਾ ਹੈ ਸ਼ਹਿਰ ਵਾਸਤੇ ਖਰਚਣੇ ਆਪਾਂ, ਕੰਮ ਕਰਾਵਾਂਗੇ ਸ਼ਹਿਰ ਦੇ ਜੀ। ਅੱਜ ਬੜਾ ਵਧੀਆ ਮੀਟਿੰਗ ਹੋਈ ਹੈ, ਸਾਰੇ ਐਮਸੀ ਸਾਹਿਬਾਨ ਦੇ ਬਹੁਤ ਮੈਂ ਧੰਨਵਾਦੀ ਹਾਂ, ਐਮਐਲਏ ਸਾਹਿਬ ਵੀ ਆਏ, ਸਟਾਫ ਵੀ ਸਾਹਿਬ ਦਾ ਮੈਂ ਧੰਨਵਾਦੀ ਹਾਂ, ਕਿਉਂਕਿ ਜਿਹੜੇ ਸਫਾਈ ਵਾਲਾ ਜਿਹੜਾ ਮੁੱਦਾ ਉਹ ਬੜਾ ਅ, ਪਾਸ ਹੋਇਆ, ਉਸ ਵਿੱਚ ਆਉਣ ਵਾਲੇ ਟਾਈਮ 'ਚ ਅਸੀਂ ਬਹੁਤ ਜਲਦੀ ਸਫਾਈ ਅਸੀਂ ਕਰਵਾਉਣੀ ਸ਼ੁਰੂ ਕਰਾ ਦਾਂਗੇ। ਤੋ ਇਸ ਪਿੱਛੇ ਅੱਜ ਸਾਰਾ ਪਾਸ ਹੋਣ ਤੋਂ ਬਾਅਦ ਜਦੋਂ ਉਹ ਤੋਂ ਪਾਸ ਹੋ ਗਿਆ ਜੋ ਅਸੀਂ ਅ, ਕੰਮ ਸ਼ੁਰੂ ਕਰਾਵਾਂਗੇ।
ਸਰ, ਚੱਲਦੇ ਕੰਮਾਂ 'ਚ ਜੇ ਕੋਈ ਰੁਕਾਵਟ ਹੈ ਤਾਂ ਤੁਹਾਨੂੰ ਲੱਗਦਾ ਹੁਣ ਤੱਕ ਵੀ ਕੀ ਰੁਕਾਵਟ ਰਹਿ ਗਈ ਜਾਂ ਤੁਹਾਨੂੰ ਅੱਗੇ ਕੋਈ ਚੀਜ਼ਾਂ ਪਰੇਸ਼ਾਨ ਕਰ ਸਕਦੀਆਂ ਵੀ ਲੋਕ ਸਹੂਲਤਾਂ ਤੋਂ ਵਾਂਝੇ ਰਹਿਣ?
ਨਹੀਂ, ਕੋਈ ਰੁਕਾਵਟ ਨਹੀਂ ਜੀ, ਕੋਈ ਰੁਕਾਵਟ ਨਹੀਂ, ਕੋਈ ਕੰਮ ਤਾਂ ਟਾਈਮ ਲੱਗਦਾ ਹੀ ਹੈ, ਐਸਟੀਮੇਟ ਬਣਾਉਣ ਤੇ ਜਾਂ ਦੂਜੇ ਕੰਮਾਂ ਤੇ ਟਾਈਮ ਲੱਗ ਗਿਆ ਸੀ। ਇਸ ਪਿੱਛੇ ਅਸੀਂ ਹੁਣ ਸਾਰੇ ਤਿਆਰ, ਹੁਣ ਸਾਰੀ ਏਜੰਡਾ ਤਿਆਰ ਹੋ ਗਿਆ, ਸਾਰੇ ਕੰਮ ਸ਼ੁਰੂ ਕਰਵਾਵਾਂਗੇ।
ਇਹ ਕਿੰਨੇ ਕਰੋੜ ਦਾ ਜਿਹੜਾ ਟੈਂਡਰ ਹੈ ਹੁਣ ਪਾ ਪਾ ਆਪਾਂ ਲਾਏ ਜੀ?
ਤਕਰੀਬਨ ਮੇਰਾ ਖਿਆਲ ਵੀਹ ਦੇ ਕਰੀਬ ਹੋਣਗੇ, ਵੀਹ ਦੇ ਵਿੱਚ ਵੀ ਪਬਲਿਕ ਹੈਲਥ ਵਾਲੇ ਸੀਵਰੇਜ ਵਾਟਰ ਵਰਕਸ ਦੇ ਵਿੱਚੋਂ ਪ- ਰਹਿੰਦੇ ਆ। ਤੋ ਅਸੀਂ ਹੁਣ ਅ, ਅਸੀਂ ਜਿਹੜੇ ਆਉਣ ਵਾਲੇ ਟਾਈਮ 'ਚ ਜਿਹੜਾ ਅਸੀਂ ਜਿਵੇਂ ਸੌ ਸਵੀਪਰ ਰੱਖਣਾ, ਪੈਂਤੀ ਛੋਟੇ ਹਾਥੀ, ਇਕੱਤੀ ਲੈਣੇ ਛੋਟੇ ਹਾਥੀ, ਪੈਂਤੀ ਡਰਾਈਵਰ, ਪੈਂਤੀ ਹੈਲਪਰ, ਔਰ ਤਕਰੀਬਨ ਇੱਕ ਦੋ ਸੌ ਦੇ ਕਰੀਬ ਅਸੀਂ ਰੱਖਣਾ। ਅਸੀਂ ਹੁਣ ਇੱਛਾ ਹੈ ਇੱਕ ਤੋਂ ਬਾਅਦ ਸਾਰੇ ਐਮਸੀ ਨੂੰ ਸਲਾਹ ਕਰਕੇ ਵੀ ਹਰ ਵਾਰਡ 'ਚ ਦੋ ਦੋ ਅਸੀਂ ਸਵੀਪਰ ਦੇਵਾਂਗੇ ਐਮਸੀ ਸਾਹਿਬ ਨੂੰ, ਤੇ ਉਹ ਆਪਦੀਆਂ ਡਿਊਟੀਆਂ ਨਾਲ ਕਰਵਾ ਕੇ ਕੰਮ ਕਰਾਉਣਗੇ। ਬਾਕੀ ਇਹ ਹੋ- ਇੱਕ ਤਮੰਨਾ ਵੀ ਅੱਗੇ ਵੀ ਮੈਂ ਰਾਤ ਨੂੰ ਸਫਾਈ ਕਰਾਉਂਦਾ, ਜਦੋਂ ਪਹਿਲਾਂ ਪ੍ਰਧਾਨ ਸੀਗਾ, ਅਸੀਂ ਰਾਤ ਨੂੰ ਸਫਾਈ ਕਰਾਵਾਂਗੇ। ਔਰ ਅਸੀਂ ਮੈਂਬਰਾਂ ਸਾਹਿਬ ਦੀ ਕਮੇਟੀ ਵੀ ਬਣਾਵਾਂਗੇ, ਵਿੱਚ ਜਿਹੜੀ ਅਸੀਂ ਸੁਸਾਇਟੀ ਬਣੀ ਆ ਉਹਦੇ ਵਿੱਚ ਕੁਝ ਮੈਂਬਰ ਵੀ ਪਾਵਾਂਗੇ ਅਸੀਂ, ਉਹ ਵੀ ਨਾਲ ਉਹਦੇ ਸੁਸਾਇਟੀ ਨਾਲ ਕੰਮ ਕਰਨਗੇ। ਸੋ ਇਸ ਪਿੱਛੇ ਅਸੀਂ ਰਲ ਮਿਲ ਕੇ ਕੰਮ ਚਲਾਵਾਂਗੇ।
ਸੀਵਰ ਡਿਪਾਰਟਮੈਂਟ ਨੂੰ ਪੈਸੇ ਕਾਫੀ ਦਿੱਤੇ ਗਏ।
ਤੋ ਅੱਜ ਅਸੀਂ ਸੀਵਰੇਜ ਵਾ- ਸੀਵਰੇਜ ਵਾ- ਔਰ ਵਾਟਰ ਵਰਕਸ ਨੂੰ ਬਹੁਤ ਮਤਲਬ ਜਿਵੇਂ ਉਹਨਾਂ ਦਾ ਐਸਟੀਮੇਟ ਆਇਆ ਸੀ, ਕਿਸੇ ਦੇ ਹਰ ਇੱਕ ਐਮਸੀ ਦਾ ਪੈ ਗਿਆ, ਕਿਸੇ ਨੂੰ ਨਾ- ਨਾਰਾਜ਼ ਨਹੀਂ ਹੋਣ ਦਿੱਤਾ। ਜੇ ਕੋਈ ਅੱਗੇ ਤੋਂ ਫੰਡ ਹੋਰ ਵੀ ਆਉਣਗੇ ਅਸੀਂ ਦੇ ਦਾਂਗੇ, ਜਿਵੇਂ ਜਿਵੇਂ ਫੰਡ ਮੁਹੱਈਆ ਹੋ ਜਾਣਗੇ ਉਵੇਂ ਕੰਮ ਵੀ ਹੋ ਜਾਣਗੇ।
ਸਰ, ਲੱਗਦਾ ਵੀ ਜ਼ਮੀਨੀ ਪੱਧਰ ਤੇ ਜਿਹੜਾ ਗੰਦਗੀ ਦਾ ਕਲੰਕ ਲੱਗ ਚੁੱਕਿਆ ਸ਼ਹਿਰ ਦੀ ਸਫਾਈ ਦੇ ਨਾਂ ਤੇ, ਉਹਨੂੰ ਮਿਟਾਇਆ ਜਾ ਸਕੂ?
ਹਾਂਜੀ, ਦੇਖੋ ਅ- ਮਹਾਰਾਜ ਸੁੱਖ ਰੱਖੇ, ਪਰਮਾਤਮਾ ਸੁੱਖ ਰੱਖੇ, ਸਾਡੀ ਟਰਾਈ ਆ। ਅੱਜ ਜਿਹੜੇ ਬੰਦੇ ਰੱਖੇ, ਦੇਖੋ ਪਤਾ ਗੱਲ ਕੀ ਹੈ ਜੀ, ਅੱਜ ਵੀਹ ਬਾਈ ਸਾਲ ਹੋ ਗਏ ਨਵੀਂ ਭਰਤੀ ਹੋਈ ਨਹੀਂ ਗੀ। ਪਹਿਲਾਂ ਦੋ ਸੌ ਤੇ ਕਿੰਨੇ ਸਵੀਪਰ ਸੀ, ਢਾਈ ਸੌ, ਅੱਜ ਤੋਂ ਪੰਦਰਾਂ ਦਸ ਪੰਦਰਾਂ ਸਾਲ ਪਹਿਲਾਂ। ਸ਼ਹਿਰ ਪੰਜ ਗੁਣਾ ਵੱਧ ਗਿਆ, ਅੱਜ ਕੱਲ੍ਹ ਸਵੀਪਰ ਸਾਡੇ ਪੰਜਾਹ ਬੰਦੇ ਸਾਰੇ। ਸੋ ਇਹ ਪ੍ਰੋਬਲਮ ਇਹ ਆਈ ਆ। ਹੁਣ ਅਸੀਂ ਅੱਜ ਮਤਾ ਪਾਇਆ ਬੰਦਿਆਂ ਦਾ ਤੇ ਜੇ ਬੰਦਿਆਂ ਨਾਲ ਸਫਾਈ ਹੋਣੀ ਆ। ਸੋ ਸਾਨੂੰ ਵੀ ਬਾਥਰੂਮ ਦੀ ਬੜੀ ਪ੍ਰੋਬਲਮ ਆ, ਉਹ ਵੀ ਬੰਦੇ ਨਹੀਂ ਹੈਗੇ ਸੀਗੇ। ਹੁਣ ਅੱਜ ਅਸੀਂ ਮਤਾ ਪਾਇਆ, ਜੋ ਪਾਸ ਹੋ ਕੇ ਆ ਗਿਆ, ਅਸੀਂ ਤਕਰੀਬਨ ਹੋ ਸਕਦਾ ਕੋਈ ਸੱਤਰ ਅੱਸੀ ਪਰਸੈਂਟ ਕੋਈ ਅਸੀਂ ਕਾਮਯਾਬ ਹੋਈਏ।
ਧੰਨਵਾਦ।